Petrol pump ਤੇ ਪੈ ਗਿਆ ਜ਼ਬਰਦਸਤ ਪੰਗਾ। ਪੈਟਰੋਲ ਪਵਾਉਣ ਆਏ ਵਿਅਕਤੀ ਵੱਲੋਂ ਕਿਹਾ ਗਿਆ ਕਿ ਟੈਂਕੀ ਉਸ ਦੀ ਜਿਹੜੀ ਆ ਉਹ 365 ਲੀਟਰ ਦੀ ਹੈ ਤੇ ਤੁਸੀਂ 392 ਲੀਟਰ ਤੇਲ ਕਿਵੇਂ ਪਾ ਦਿੱਤਾ? ਇਹ ਅਕਸਰ ਦੇਖਣ ਨੂੰ ਆਉਂਦਾ ਹੈ ਕਿ ਕਈ ਜਿਹੜੇ ਪੈਟਰੋਲ ਪੰਪ ਨੇ, ਉਹਨਾਂ ਵੱਲੋਂ ਜਿਹੜੀ ਆ ਉਹ ਹੇਰਾਫੇਰੀ ਕੀਤੀ ਜਾਂਦੀ ਹੈ। ਤਾਂ ਅਗਰ ਤੁਸੀਂ ਵੀ ਪੈਟਰੋਲ ਪਵਾਉਣ ਜਾ ਰਹੇ ਹੋ ਤਾਂ ਆਹ ਵੀਡੀਓ ਦੇਖਣਾ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ।
ਚਲੋ ਚਲੀਏ। ਚਲੋ ਯਾਰ, ਚਲੀਏ, ਚਲੋ ਯਾਰ, ਚਲੋ ਚਲੀਏ। ਬਹੁਤ ਮਾੜੀ ਮਾੜੀ ਯਾਰ, ਸਾਡੇ ਬੰਦੇ ਸਾਨੂੰ ਹੀ ਆ ਕੇ ਕਹਿਣ ਲੱਗੇ ਚੋਰ ਆ ਯਾਰ।
ਚੋਰ ਹੈਗਾ ਹੀ ਆ, ਚੋਰ ਸਾਲੇ। ਸਿਸਟਮ ਬੋਲਦੇ ਆ, ਗੱਡੀਆਂ ਇਲੈਕਟ੍ਰੋਨਿਕ ਗੱਡੀਆਂ ਨੇ, ਗੇਜਾਂ ਮਾਰਦੇ ਆ ਕੋਈ।
ਫਿਰ ਸਿਸਟਮ ਬੋਲਦੇ, ਫਿਰ ਸਿਸਟਮ ਦਿਖਾ ਦਿਓ ਕਿ ਸਾਡਾ ਇੰਨਾ ਪਿਆ।
ਅਸੀਂ ਕਹਿ ਰਹੇ ਹਾਂ ਚੋਰੀ ਕਰੀ ਆ, ਗੱਲ ਹੀ ਖਤਮ।
ਇਹ ਤਾਂ ਮੈਂ ਵੀ ਮੰਨ ਰਿਹਾ।
ਨਾ ਮੰਨੋ ਤੁਸੀਂ, ਨਾ ਮੰਨੋ।
ਲਾਜਪਤ ਕੌਣ ਕਹਿੰਦੇ ਨੇ 50 ਦਾ ਤੁਸੀਂ ਲਾਜਪਤੀ ਸਾਹਮਣੇ
ਲਿਆਓ ਤੇਲ ਜਾ ਕੇ, ਯਾਰ, ਲਿਆਓ ਤੇਲ ਜਾ ਕੇ ਉੱਥੋਂ। ਨਾ ਨਾ, ਅਸੀਂ ਉਹ ਚੋਰ ਹੋ ਗਏ ਯਾਰ, ਉਲਟਾ ਸਾਨੂੰ ਹੀ ਚੋਰ ਬਣਾ ਰਹੇ ਨੇ ਹਰੇਕ ਬੰਦਾ ਯਾਰ। ਕੱਢੋ ਯਾਰ ਗੱਡੀ, ਕੱਢੋ ਗੱਡੀ, ਤੁਸੀਂ ਚੋਰ ਹੋਏ ਸਾਰੇ।
ਕੀ ਨਾਮ ਹੈ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ, ਕੀ ਮਾਮਲਾ ਹੋਇਆ ਜੀ?
ਮੈਂ ਜੀ ਉਰੇ ਤੇਲ ਪਵਾਉਣ ਆਇਆ ਸੀ, ਇਹ ਅੰਕੁਰ ਪੰਪ ਆ ਸਰਹੰਦ ਰੋਡ ਤੇ ਡੀ ਮਾਰਟ ਦੇ ਨਾਲ ਜੀ। ਤੇ ਮੈਂ ਤੇਲ ਪਵਾਉਣ ਆਇਆ ਉਰੇ, ਮੈਂ ਗੱਡੀ ਉਹ ਮਸ਼ੀਨ ਦੇ ਉੱਤੇ ਤੇਲ ਪਵਾਉਣ ਨੂੰ ਲਾਈ ਤੇ ਇਹਨਾਂ ਨੇ 392 ਲੀਟਰ ਤੇਲ ਪਾ ਤਿਆ ਮੇਰੀ ਗੱਡੀ 'ਚ। ਤੇ ਗੱਡੀ ਕੰਪਨੀ 365 ਲੀਟਰ ਦੀ ਟੈਂਕੀ ਕਹਿੰਦੀ ਆ, ਤੇ ਚਲੋ 365 ਨਹੀਂ ਤਾਂ 80 ਪੈ ਜਾਏਗਾ ਇਹਦੇ ਵਿੱਚ, 15 ਲੀਟਰ ਫਾਲਤੂ ਪੈ ਜਾਏਗਾ ਜੀ ਪਲਾਸਟਿਕ ਦੇ ਹੋਣ ਕਰਕੇ। ਪਰ ਇਹ ਕਹਿੰਦੇ ਵੀ ਸਾਡੀ ਮਸ਼ੀਨ ਸਹੀ ਆ, ਇਹ ਕਹਿੰਦੇ ਕੱਢ ਕੇ ਤੇਲ ਚੈੱਕ ਕਰ ਲਾ ਆਪਣਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਕੱਢ ਲਓ। ਇਹਨਾਂ ਨੇ ਤੇਲ ਕੱਢਿਆ ਵੀ ਆ, ਕੱਢ ਕੇ 398 ਲੀਟਰ ਤੇਲ ਨਿਕਲਿਆ। ਇਹ ਕਹਿੰਦੇ ਵੀ ਸਾਡਾ 392 ਪੂਰਾ ਹੋ ਗਿਆ, ਹੁਣ ਤੂੰ ਦੇਖ ਆਪਣਾ ਵੀ ਸਾਡਾ ਪੂਰਾ ਹੋ ਗਿਆ। ਮੈਂ ਕਿਹਾ ਮੇਰੀ ਗੱਡੀ 8 ਲੀਟਰ ਦੇ ਵਿੱਚ ਤੁਸੀਂ ਸਟਾਰਟ ਕਰਕੇ ਦਿਖਾ ਦਿਓ। ਬਾਈ ਕਹਿੰਦੇ ਜੀ ਸਾਨੂੰ ਨਹੀਂ ਪਤਾ ਹੈਗਾ, ਸਾਡਾ ਤੇਲ ਪੂਰਾ ਹੋ ਗਿਆ, ਬਾਕੀ ਤੇਰੀ ਗੱਡੀ 'ਚ ਕਿੰਨਾ ਸੀਗਾ। ਮੇਰੀ ਗੱਡੀ ਦੇ ਵਿੱਚ ਹਜੇ ਰਿਜ਼ਰਵ ਵੀ ਨਹੀਂ ਲੱਗੀ ਸੀਗੀ ਗੱਡੀ, ਰਿਜ਼ਰਵ ਦੇ ਵਿੱਚ ਵੀ 50 ਤੋਂ 60 ਲੀਟਰ ਤੇਲ ਰੱਖਦੀ ਹੈ ਜੀ।
ਕਿਹੜੀ ਗੱਡੀ ਹੈ?
ਟਾਟਾ ਦਾ ਘੋੜਾ ਹੈ ਜੀ, 5530 ਸਿਗਨਾ ਜੀ।
ਇਹ ਕਨਫਰਮ ਹੈ ਵੀ 30 40 ਲੀਟਰ ਦੇ ਰਿਜ਼ਰਵ?
ਹਾਂਜੀ, 30 40 ਲੀਟਰ ਰਿਜ਼ਰਵ ਦੇ ਵਿੱਚ ਰੱਖਦੀ ਹੈ।
ਤੇ ਸੈਲਫ ਕਿੰਨੇ ਚ ਦੀ ਵੱਜ ਸਕਦੀ?
ਇਹ ਹੁਣ ਸਟਾਰਟ ਵੀ ਨਹੀਂ ਹੋਣੀ ਹੈਗੀ ਗੱਡੀ ਜੇ 8 ਲੀਟਰ ਤੇਲ ਪਾਉਣ ਜੀ ਇਹ।
ਘੱਟੋ ਘੱਟ ਕਿੰਨਾ ਤੇਲ ਹੋਣਾ ਚਾਹੀਦਾ?
ਘੱਟ ਤੋਂ ਘੱਟ 4 ਉਂਗਲ ਤੇਲ ਹੋਣਾ ਚਾਹੀਦਾ, 30 ਕੁ ਲੀਟਰ, 30 ਤੋਂ 40 ਲੀਟਰ ਦੇ ਵਿੱਚ ਹੋਣਾ ਚਾਹੀਦਾ, ਤਾਂ ਗੱਡੀ ਜਾ ਕੇ ਸਟਾਰਟ ਹੋਏਗੀ ਜੀ।
ਵੀਰ ਜੀ, ਕੱਲ ਨੂੰ ਤੁਹਾਡਾ ਮੋਬਾਈਲ ਵੀ ਖੋਇਆ ਗਿਆ ਸੀ, ਉਹ ਕੀ ਮਾਮਲਾ?
ਉਹ ਜੀ ਮੈਂ ਵੀਡੀਓ ਬਣਾਉਣ ਲੱਗਿਆ ਸੀਗਾ ਪੰਪ ਦੀ ਵੀ ਆਹ ਪੰਪ ਆ, ਇੱਥੇ ਇੰਨੇ ਦਾ ਤੇਲ ਪਿਆ ਮੇਰੀ ਗੱਡੀ 'ਚ। ਮੇਰੇ ਕੋਲ ਵੀਡੀਓ ਮੇਰੇ ਫੋਨ 'ਚ ਹੁਣ ਵੀ ਪਈ ਆ। ਤੇ ਜਦੋਂ ਮੈਂ ਵੀਡੀਓ ਬਣਾਉਣ ਲੱਗਾ ਤਾਂ ਇਹਨਾਂ ਦਾ ਮਾਲਕ ਮੇਰਾ ਫੋਨ ਖੋਹਣ ਲੱਗ ਗਿਆ ਸੀਗਾ ਜੀ, ਖੋਹ ਲਿਆ ਸੀਗਾ ਤੇ ਬਾਅਦ 'ਚ ਵਾਪਸ ਲੈ ਲਿਆ, ਪਰ ਖੋਹ ਲਿਆ ਸੀ ਇੱਕ ਵਾਰੀ ਉਹਨੇ।
ਵੀਡੀਓ ਦੇ ਵਿੱਚ ਸਾਫ਼-ਸਾਫ਼?
ਹਾਂਜੀ, ਸਾਫ਼ ਸਾਫ਼ ਐਨ ਪਤਾ ਲੱਗ ਰਿਹਾ ਜੀ।
ਅੱਛਾ, ਕਿ ਤੁਹਾਡੇ ਮੋਬਾਈਲ ਖੋਹਿਆ?
ਹਾਂਜੀ।
ਵੀਰ ਜੀ, ਕੀ ਨਾਮ ਹੈ ਜੀ?
ਮੇਰਾ ਦੀਪਕ ਮਿੱਤਲ ਹੈ ਜੀ ਨਾਮ ਹੈ।
ਅੱਛਾ, ਕੀ ਮਾਮਲਾ ਹੈ ਜੀ? ਤੇ ਪੈਟਰੋਲ ਪੰਪ ਤੇ ਟਿੱਪਰ ਸਵਾਰ ਆਪਣੇ ਟਿੱਪਰ ਚਾਲਕ ਪਹੁੰਚੇ ਸੀ, ਉਹਨਾਂ ਵੱਲੋਂ ਤੇਲ ਨੂੰ ਲੈ ਕੇ ਦੋਸ਼ ਲਗਾਏ ਗਏ ਨੇ, ਕੀ ਕਹੋਗੇ?
ਜਿਹੜਾ ਦੋਸ਼ ਲਗਾਇਆ ਜੀ, ਬਿਲਕੁਲ ਗਲਤ ਆ ਜੀ ਇਹਨਾਂ ਦਾ, ਠੀਕ ਹੈ ਨਾ। ਇਹਨਾਂ ਨੇ ਤੇਲ ਪਵਾਇਆ ਜੀ। ਪਹਿਲਾਂ ਤਾਂ ਕਹਿੰਦਾ ਡਰਾਈਵਰ ਕਹਿੰਦਾ ਵੀ 365 ਲੀਟਰ ਦੀ ਟੈਂਕੀ ਹੈ ਮੇਰੀ, ਆਪਾਂ ਨੇ ਸਾਡੀ ਮਸ਼ੀਨ ਤੋਂ ਤੇਲ ਪਿਆ 392 ਲੀਟਰ ਜੀ। ਕਹਿੰਦਾ 65 ਲੀਟਰ ਦੀ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਤੈਨੂੰ ਵਹਿਮ ਆ ਚਾਹੇ ਮੇਰਾ ਪੈਮਾਨਾ ਚੈੱਕ ਕਰ, ਜੋ ਮਰਜ਼ੀ ਚੈੱਕ ਕਰ ਤੂੰ ਪੰਪ ਦੇ ਉੱਪਰ, ਚਾਹੇ ਟੀਮ ਬੁਲਾ ਲਾ, ਜੋ ਵੀ ਮੰਨ ਕੇ ਮੈਂ ਉਹਦੇ ਵਾਲੀ ਆਪਣੀ ਆਉਂਦੀ ਹੈ ਜੀ ਮਿੰਤੀ ਵਾਲੀ, ਚਾਹੇ ਮੇਰਾ ਸੇਲਜ਼ ਅਫਸਰ ਜੋ ਮਰਜ਼ੀ ਬੁਲਾਓ। ਜਦੋਂ ਅਸੀਂ ਤੇਲ ਕੱਢਿਆ ਜੀ, 400 ਲੀਟਰ ਤੇਲ ਨਿਕਲਿਆ ਟੈਂਕੀ ਦੇ ਵਿੱਚੋਂ। ਹਾਲੇ ਵੀ ਮੌਜੂਦਾ ਟੈਂਕੀ ਦੇ ਵਿੱਚ 10-15 ਲੀਟਰ ਤੇਲ ਵਿੱਚ ਪਿਆ ਹੋਊਗਾ। ਸਾਡੇ ਕੋਲ ਬਕਾਇਦਾ ਸਲਿੱਪ ਵੀ ਪਈ ਹੈ ਜੀ, ਕਿੰਨਾ ਤੇਲ ਪਿਆ ਮਸ਼ੀਨ ਦੇ ਵਿੱਚੋਂ, ਕਰਿੰਦੇ ਨੇ ਤੇਲ ਪਾਇਆ, ਲਵੇ ਡਰਾਈਵਰ ਖੜ ਕੇ ਡਰਾਈਵਰ ਨੇ ਤੇਲ ਪਵਾਇਆ।
ਬਾਈ ਜੀ, ਉਹਨਾਂ ਦਾ ਕਹਿਣਾ ਤੁਸੀਂ ਫੋਨ ਵੀ ਖੋਇਆ, ਫਿਰ ਫੋਨ ਕਿਉਂ ਖੋਇਆ?
ਬਾਈ ਜੀ, ਫੋਨ ਤਾਂ ਕਿਹਾ ਹੋਇਆ ਕਿਉਂਕਿ ਜਦੋਂ ਤੇਲ ਪੈਂਦਾ ਲਵੇ, ਠੀਕ ਹੈ ਨਾ, ਤਾਂ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ। ਇਹ ਕਿਸੇ ਮਰਜ਼ੀ ਪੰਪ ਵਾਲੇ ਤੁਸੀਂ ਪੁੱਛ ਸਕਦੇ ਹੋ, ਇਹ ਪੈਸੋ ਵੱਲੋਂ ਪਰਮਿਸ਼ਨਾਂ ਹੁੰਦੀਆਂ ਨੇ ਜੀ, ਕਿਉਂਕਿ ਜਿਹੜੀ ਵਿੱਚੋਂ ਮਤਲਬ ਕਿ ਉਹ ਨਿਕਲਦੀਆਂ ਨੇ ਕਿ ਫੋਨ ਦੀਆਂ ਜੀ, ਟਾਵਰ ਕਰਕੇ ਉਹਦੇ ਨਾਲ ਅੱਗ ਲੱਗਣ ਡਰ ਰਹਿੰਦੇ ਪੰਪ ਦੇ ਉੱਪਰ ਜੀ, ਤਾਂ ਫੋਨ ਖੋਇਆ ਗਿਆ ਜੀ ਇਹਦੇ ਵਾਸਤੇ।